ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਭੂਆ ਕੋਲੇ। ਭੂਆ ਦਾ ਪਿੰਡ ਹੈਗਾ ਇੱਥੋਂ 11-12 ਕਿਲੋਮੀਟਰ ਦੂਰ, 12.5 ਕਿਲੋਮੀਟਰ। ਤੇ ਜਾ ਵੀ ਰਹੇ ਆਪਾਂ ਅੱਜ ਸਾਈਕਲ ਤੇ। ਤੇ ਸਾਈਕਲ ਲਿਆਂਦਾ ਆਪਾਂ ਨਵਾਂ, ਤੇ ਸਾਰੇ ਜਾਣੇ ਦਿਓ ਵਧਾਈਆਂ। ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹੁਣ ਵੀ ਜੇ ਕਿਤੇ ਕੋਈ ਨੇੜੇ ਰਿਸ਼ਤੇਦਾਰੀ ਆ ਨਾ, ਤਾਂ ਉੱਥੇ ਮਿਲਣ ਵਾਸਤੇ ਤਾਂ ਆਪਾਂ ਸਾਈਕਲ ਤੇ ਹੀ ਜਾਈਏ, ਜਿਵੇਂ ਪਹਿਲਾਂ ਬਜ਼ੁਰਗ ਆਪਣੇ ਜਾਂਦੇ ਹੁੰਦੇ ਸੀ ਸਾਈਕਲਾਂ ਤੇ। ਉਹ ਤਾਂ ਫਿਰ ਵੀ ਤੁਰ ਕੇ ਜਾਂਦੇ ਸੀ। ਆਪਣੇ ਕੋਲ ਤਾਂ ਸਾਈਕਲ ਹੈਗਾ, ਬਾਕੀ ਸਾਰਾ ਕੁਝ ਹੈਗਾ ਮਹਾਰਾਜ ਦੀ ਕਿਰਪਾ ਨਾਲ, ਗੱਡੀ, ਮੋਟਰਸਾਈਕਲ। ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਆਪਾਂ ਵੀ ਆਪਣੇ ਪੁਰਾਣੇ ਬਜ਼ੁਰਗਾਂ ਵਾਂਗੂ ਸਾਈਕਲਾਂ ਤੇ ਜਾ ਜਾ ਕੇ ਖੁਸ਼ ਰਹਿ ਸਕੀਏ, ਨਾਲੇ ਸਿਹਤ ਆਪਣੀ ਤੰਦਰੁਸਤ ਰਹਿ ਸਕੇ। ਤੇ ਸਾਈਕਲ ਆਪਾਂ ਲਿਆਂਦਾ, ਤੇ ਕਰੋ ਦਰਸ਼ਨ ਸਾਈਕਲ ਦੇ, ਤੇ ਦਿਓ ਵਧਾਈਆਂ ਤੁਹਾਡੇ ਭਾਈ ਨੂੰ। ਤੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ। ਜੇ ਤੁਹਾਨੂੰ ਲੱਗਦਾ ਵੀ ਯਾਰ ਆਹ ਕੰਮ ਵੀ ਵਧੀਆ ਸਾਈਕਲ ਵਾਲਾ, ਤਾਂ ਕਮੈਂਟ ਦੇ ਵਿੱਚ ਦੱਸਿਓ ਬਾਈ। ਕੰਮ ਔਖਾ ਵੈਸੇ, ਥਕਾਵਟ ਜਿਹੀ ਤਾਂ ਹੁੰਦੀ ਆ ਥੋੜ੍ਹੀ ਜਿਹੀ, ਦਮ ਚੜ੍ਹਦਾ, ਪਰ ਸਿਹਤ ਘੈਂਟ ਬਣੂ ਪੂਰੀ। ਪੈਰਾਂ ਨਾਲ ਚਲਾਈ ਜਾ ਤੇ ਸਿੰਗਾਂ ਨੂੰ ਹੱਥ ਪਾਈ ਜਾ। ਇਹ ਆਪਣਾ ਸਾਈਕਲ।